ہاں بلیا۔
ہاں جی، ہاں جی۔
ਵੀਰਾਂ ਭਰਾਵਾਂ ਨੂੰ ਦੱਸੀਏ ਵੀ ਡੇਅਰੀ ਫਾਰਮ 'ਚ ਨਾ, ਹਾਂ, ਕਿੱਦਾਂ ਕੰਮ ਕਾਰ ਚੱਲਦੇ ਆ ਇਟਲੀ ਦੇ ਵਿੱਚ। ਇਹਨਾਂ ਨੂੰ ਵੀਰਾਂ ਨੂੰ ਦੱਸੀਏ ਵੀ ਜਿੱਦਾਂ ਜਿਹੜਾ ਜ਼ਿਆਦਾਤਰ ਕੰਮ ਆ ਨਾ, ਹਾਂ, ਇਹ ਕੰਮ ਆ ਸਾਰਾ ਮਸ਼ੀਨਰੀ।
ਮਸ਼ੀਨਰੀ ਦਾ ਕੰਮ ਐ।
ਵੀ ਹੱਥੀਂ ਕੰਮ ਜਿਹੜਾ ਵਾ ਘੱਟ ਆ। ਹਾਂ। ਜਿਹਦੇ ਕਰਕੇ ਬਿੱਲੇ ਹੋਣੀ ਇੱਥੇ ਟਿਕੇ ਆ। ਹੈਂ? ਵੀ ਠੀਕ ਆ, ਹੱਥੀਂ ਕੰਮ ਆ ਥੋੜ੍ਹਾ ਵਾ, ਜ਼ਿਆਦਾਤਰ ਜਿੱਦਾਂ ਮੰਨ ਲਾ ਕੋਈ ਵੀ ਕੰਮ ਆ, ਆਹ JCB ਚਾਹੀਦੀ ਆ, ਜਾਂ ਟਰੈਕਟਰ ਚਾਹੀਦਾ, ਹਾਂ, ਫੋਰਕੇ ਚਾਹੀਦੇ, ਜਿੱਦਾਂ ਹੁਣ ਆਹ ਪੰਜਾ ਜਿਹਾ।
ਹਾਂ, ਪੰਜੇ ਜਿਹੇ ਨੇ ਖਿੱਚ ਕੇ ਲੈ ਜਾਣਾ।
ਆਹ ਵੱਛੀਆਂ ਦੀ ਸਫਾਈ ਕਰਨੀ ਆ ਵੀ ਜਿੱਦਾਂ ਬਾਕਸ ਜੇ ਆ, ਹਾਂ, ਉਹਦੇ 'ਚ ਰੋਜ਼ ਦੇ ਰੋਜ਼ ਸੁੱਕ ਪਾਈ ਜਾਈਦੀ ਆ। ਹਾਂ। ਥੱਲੇ ਥਾਂ ਉਹ ਮੁੜ ਕੇ ਉੱਤੇ ਗੋਹਾ ਪਿਸ਼ਾਬ ਕਰੀ ਜਾਂਦੀ ਆ।
ਸਹੀ ਗੱਲ ਐ, ਸਹੀ ਗੱਲ ਐ।
ਤੇ ਉਹ ਜਦੋਂ ਮਹੀਨੇ ਕੁ ਬਾਅਦ ਵੱਛੀਆਂ ਜਿੱਦਾਂ ਵੱਡੀਆਂ ਹੋ ਜਾਂਦੀਆਂ, ਆਹੋ, ਤੇ ਉਹਨਾਂ ਦੀ ਜਗ੍ਹਾ ਬਦਲੀ ਦੀ ਆ।
ਸਹੀ ਗੱਲ ਐ।
ਇੱਕ ਥਾਂ ਤੋਂ ਦੂਜੀ ਥਾਂ ਤੇ ਦੂਜੇ ਪਾਸੇ ਲੈ ਕੇ ਜਾਈਦਾ। ਤੇ ਉਹ ਅੱਜ ਬਾਕਸ ਸਾਫ਼ ਕਰਨੇ ਆ। ਹਾਂ। ਤੇ ਮੈਂ ਕਿਹਾ ਬਿੱਲਿਆ ਵੀ ਨਾਲ ਵੀਡੀਓ ਬਣਾ ਦਈਏ ਕਿ ਯੂਟਿਊਬ ਤੇ ਆਪਾਂ ਹੁਣ ਤਾਜ਼ੇ ਤਾਜ਼ੇ ਗਏ ਆ। ਤੇ ਵੀਰਾਂ ਭਰਾਵਾਂ ਨਾਲ, ਹਾਂ, ਲੰਮੀਆਂ ਗੱਲਾਂ ਹੋਣਗੀਆਂ, ਅੱਗੇ ਸਾਡੀਆਂ ਵੀਡੀਓ ਇੰਸਟਾਗ੍ਰਾਮ ਨਹੀਂ ਚੱਲਦਾ।
ਸਹੀ ਗੱਲ ਐ, ਸਹੀ ਗੱਲ।
ਵੀਡੀਓ ਤੋਂ ਉੱਥੇ ਨਹੀਂ ਗੱਲ ਬਣਦੀ। ਹਾਂ। ਇੱਥੇ ਖੁੱਲ੍ਹੀਆਂ ਗੱਲਾਂ, ਵੱਡੀਆਂ ਗੱਲਾਂ ਬਾਤਾਂ।
ਸਹੀ ਐ, ਸਹੀ ਐ।
ਤੇ ਉਹ ਆਪਾਂ ਇਹਨੂੰ ਉਹ ਚੁੱਕ ਕੇ ਉਹ ਪਾਸੇ ਰੱਖ ਕੇ ਵਿਖਾ ਦੇ ਮਾੜਾ ਜਿਹਾ।
ਆਹ ਵੇ, ਆਹ ਤਿੰਨੇ ਚੁੱਕੇ ਜੋ।
ਆਹੋ।
ਆਹ ਵੇ।
ਉਹ ਹੁਣ ਥੱਲੇ ਜਿਹੜਾ
ਆਹ ਗੰਦ ਜੰਮਾ, ਆਹ ਸਫਾਈ ਕਰਤੀ।
ਇਹ ਸਾਰਾ JCB ਨਾਲ ਏਦਾਂ ਚੁੱਕੀ ਜਾਈਦਾ।
ਸਹੀ ਗੱਲ ਐ।
ਆਹ ਵੀ ਜੰਤਰ ਬੜਾ ਘੈਂਟ ਬਿੱਲਿਆ। ਹਾਂ। ਆਹ ਜਿਹੜਾ ਪਾਲਾ ਵਾ, ਚੁੰਡੀ ਆ।
ਆਹੋ, ਇਹ ਚੁੰਡੀ, ਚੁੰਡੀ ਭਰ ਲੈਂਦਾ।
ਗੰਨਾ ਲਾਹੁਣ ਵਾਲੀ ਹੁੰਦੀ ਆ।
ਆਹੋ।
ਇਹ ਚੁੰਡੀ ਭਰ ਕੇ ਆਪਾਂ ਆ ਜਾ ਹੁਣ।
ਇਹਨੇ ਲੈ ਜਾਣਾ ਖਿੱਚ ਕੇ।
ਹਾਂ। ਉਹ ਤੋਂ ਬਾਅਦ ਥੱਲੇ ਆਪਣਾ ਸੁੱਕ ਸੱਕ ਪਾ ਕੇ ਉਹ ਫੇਰ ਰੱਖ ਦੇਣੇ ਆ। ਹਾਂ। ਪੂਰਾ ਇੱਕ ਮਹੀਨਾ ਲੰਘ ਜਾਂਦਾ ਇਹਨਾਂ ਨਾਲ।
ਸਹੀ ਗੱਲ ਐ, ਸਹੀ।
ਮਹੀਨੇ ਕੁ ਬਾਅਦ ਗਾਂਹ ਕੱਢਣੀਆਂ ਹੁੰਦੀਆਂ ਤੇ ਨਿੱਕੀਆਂ ਲਿਆ ਕੇ ਨਿੱਕੇ ਬਾਕਸ ਖਾਲੀ ਕਰ ਲਈਦੇ।
ਮਹੀਨੇ ਕੁ ਬਾਅਦ ਨਿੱਕੀਆਂ ਪਾਉਣੀਆਂ ਇੱਥੇ ਹੁਣ।
ਤੇ ਇੱਕ ਗੱਲ ਹੋਰ ਆ ਕਿ ਇਹਨਾਂ ਮਾਲਕਾਂ ਨੂੰ ਨਹੀਂ ਫਿਕਰ।
ਹਾਂ, ਸਹੀ ਗੱਲ ਐ, ਸਹੀ ਗੱਲ ਐ।
ਜਿੰਨਾ ਸਾਨੂੰ ਕਿਉਂ, ਹਾਂ, ਅਸੀਂ ਸਾਰਾ ਇਹਨਾਂ ਦਾ ਸਿਸਟਮ ਕਰਦੇ ਆ ਇਹਨਾਂ ਦਾ।
ਸਹੀ ਗੱਲ ਐ, ਇਹ ਤੇ ਬਾਹਰ ਈ ਰਹਿੰਦੇ ਆ ਤੇ ਮਾਲਕ।
ਜੰਮਣ ਤੋਂ ਲੈ ਕੇ, ਹਾਂ, ਤੇ ਮੰਨ ਲਾ ਜਦੋਂ 4 ਕੁ ਮਹੀਨਿਆਂ ਤੱਕ ਹੋ ਜੇ, ਫੇਰ ਸਾਡੀ ਟੈਨਸ਼ਨ ਘਟ ਜਾਂਦੀ ਐ। ਹਾਂ। ਤਿੰਨਾਂ ਚਵਾਂ ਮਹੀਨਿਆਂ ਦੀ ਜਿਹੜੀ ਆ, ਉਹਨੂੰ ਅਸੀਂ ਆਪਣਾ ਸਾਰਾ ਉਹਨੂੰ ਕਦੀ ਕਿੱਥੇ ਜੇ ਮੰਨ ਲਾ ਜਗ੍ਹਾ ਨਾ ਹੋਈ, ਉਹ ਫੇਰ ਇੱਕ ਬਾਕਸ ਦੋ ਦੋ ਵੀ ਉਹ ਸਾਰਾ ਜਿਹੜੀ ਉਹ ਟੈਨਸ਼ਨ ਉਹ ਸਾਡੀ ਆ।
ਦੋ ਵਾੜ ਦਈਦੇ।
ਹਾਂ। ਵੀ ਉਹ ਇਹਨਾਂ ਮਾਲਕਾਂ ਨੂੰ ਸਿਰਦਰਦੀ ਨਹੀਂ।
ਨਾ, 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 ਇਹਨਾਂ ਨੂੰ
ਕੰਮ ਇਹਨਾਂ ਦਾ ਅਸੀਂ ਧੱਕੀ ਫਿਰਦੇ ਆ।
ਸਹੀ ਗੱਲ ਐ, ਸਹੀ ਗੱਲ ਐ।
ਬੰਦੇ ਤਾਂ ਹੀਰੇ ਆ ਚੱਲ, ਹਾਂ। ਕੰਮ ਧੱਕੀ ਫਿਰਦੇ ਆ ਤੇ ਲੈਣ ਵੀ ਨਜ਼ਾਰੇ ਡਏ ਆ।
ਹਾਂ, ਸਹੀ ਗੱਲ ਐ।
ਬਾਕੀ ਕਿਤੇ ਵੀ ਆ, ਹਾਂ, ਮਿਹਨਤ ਕਰਕੇ ਈ ਫਲ ਮਿਲਦਾ।
ਸਹੀ ਗੱਲ ਐ, ਸਹੀ ਗੱਲ ਐ। ਇਹ ਗੱਲ
ਕੋਈ ਮੰਨ ਲਾ ਕਿਸੇ ਨੂੰ ਕੁਝ ਕਰਕੇ ਦੇ।
ਆਹੋ, ਤੇ ਫੇਰ ਈ ਆ।
ਉਹ ਬੰਦਾ ਕਹਿੰਦਾ ਵੀ ਨਹੀਂ, ਬੰਦੇ ਠੀਕ ਆ। ਹਾਂ। ਨਹੀਂ ਤੇ ਜਾਨ ਬੜੀ ਖਾਂਦੇ। ਪਹਿਲਾਂ ਖਾਂਦੇ ਸੀ।
ਪਹਿਲਾਂ ਖਾਂਦੇ ਸੀ।
ਤੇ ਹੁਣ ਸਤਿਗੁਰ ਦੀ ਕਿਰਪਾ, ਨਾ ਕੋਈ ਹਿਰਕ, ਨਾ ਕੋਈ ਝਿੜਕ। ਹਾਂ। ਤੇ ਐਨ ਵਧੀਆ ਕੰਮ ਚੱਲੀ ਜਾਣ ਡਿਆ।
ਸਹੀ ਗੱਲ ਐ, ਸਹੀ ਗੱਲ ਐ।
ਬਾਕੀ ਓਕੇ ਬਾਈ, ਸਤਿ ਸ੍ਰੀ ਅਕਾਲ, ਤੇ ਤੁਸੀਂ ਸਾਡੇ ਨਾਲ ਇੱਥੇ ਜੁੜ ਕੇ ਰਹੋ। ਆਹੋ। ਤੇ ਵੇਖਿਓ ਕਿੱਦਾਂ ਧੱਕ ਪਾਉਂਦੇ ਆ।
ਪੂਰੀ, ਪੂਰੀ ਯੂਟਿਊਬ ਤੇ ਜਾ, ਯੂਟਿਊਬ ਤੇ।
ਜਿਹੜੀ ਗੱਲ ਸੁਣ।
ਹਾਂ।
ਇਹ ਪਿੰਡਾਂ ਵਾਲੀ ਮੱਤ ਜਿਹੜੀ ਐ ਨਾ, ਆਹ, ਉਹ ਛਾਈ ਪਈ ਆ ਬਾਹਰਲੇ ਦੇਸ਼ਾਂ 'ਚ।
ਸਹੀ ਗੱਲ ਐ, ਸਹੀ ਗੱਲ।
ਖਾਸ ਕਰਕੇ ਇਟਲੀ 'ਚ ਮਾਹੌਲ ਪੰਜਾਬ ਆਹ ਬੰਦ ਹੋ ਚੱਲੀ, ਮੈਨੂੰ ਹੈਂਡ ਬ੍ਰੇਕ ਲਾ ਦੇਣ ਲੱਗਾ।
ਸਹੀ ਗੱਲ ਆ।
ਹਾਂ। ਤੇ ਜੱਟਾ ਸਵਾਦ ਆਉਂਦਾ ਜਦੋਂ ਮਸ਼ੀਨਰੀ ਹੋਵੇ।
ਸਹੀ ਗੱਲ ਐ, ਸਹੀ।
ਮਤਲਬ ਉੱਥੇ ਵੀ ਜੇ ਮੰਨ ਲਓ ਹੁਣ ਜਿਹੜਾ ਇੰਡੀਆ ਫਾਰਮ ਬਣਾਉਣੇ ਜਾਂ ਕਰਨੇ ਆ, ਹਾਂ। ਸਭ ਤੋਂ ਪਹਿਲਾਂ ਰੁਪਈਆ ਚਾਹੀਦਾ ਵੀ ਬੰਦੇ ਕੋਲ ਸੰਦ, ਬੰਦਾ ਸੰਦ ਹੋਣ ਘੱਟ ਤੋਂ ਘੱਟ।
ਸਹੀ ਗੱਲ ਐ।
ਟਰੈਕਟਰ ਵੱਡਾ ਹੋਵੇ।
ਟਰੈਕਟਰ ਵੱਡਾ ਹੋਏ ਤੇ ਗਾੜੀ ਪਾਲਾ ਹੋਏ।
ਹਾਂ, ਜਿਹਦੇ ਅੱਗੇ ਸੁੰਬਾ ਹੋਵੇ, ਹਾਂ। ਪਾਲਾ ਹੋਵੇ।
ਪਾਲਾ ਹੋਏ।
ਤੇ ਭੈਣ ਚੋ ਕੰਮ ਹੀ ਸੌਖਾ।
ਸਹੀ ਗੱਲ ਐ, ਸਹੀ ਗੱਲ।
ਬਾਕੀ ਇੱਕ ਗੱਲ ਹੋਰ ਐ ਵੀਰਾਂ ਨੂੰ ਕਿਹਾ ਵੀ ਮੁੜਾਂਗੇ ਜ਼ਰੂਰ।
ਹਾਂ।
ਅਜੇ ਮਿਹਨਤਾਂ ਕਰ ਲਈਏ, ਥੋੜ੍ਹਾ ਜਿਹਾ ਸਿਸਟਮ ਸੈੱਟ ਕਰ ਲਈਏ।
ਸਹੀ ਗੱਲ ਐ, ਸਹੀ ਗੱਲ ਐ।
ਫੇਰ ਪੰਜਾਬ ਜਾਵਾਂਗੇ ਜ਼ਰੂਰ।
ਹਾਂ, ਉੱਥੇ ਸਹੀ ਗੱਲ ਐ, ਸਹੀ ਗੱਲ ਐ, ਆਪਣਾ ਕਰਾਂਗੇ।
ਉੱਥੇ ਕੰਮ ਕਰਾਂਗੇ ਆਪਣਾ। ਸਤਿਗੁਰ ਦੇ ਜੋ ਭਾਵੇ।
ਹਾਂ।
ਵੀ ਬਿੱਲਿਆ ਜਿੱਥੇ ਉਹਨੇ ਚੋਗ ਖਿਲਾਰੀ ਆ, ਜਿੰਨਾ ਚਿਰ
ਸਹੀ ਗੱਲ ਐ, ਸਹੀ ਗੱਲ ਐ, ਓਨਾ ਚਿਰ ਨਹੀਂ ਜਾ ਸਕਦੇ ਆਪਾਂ।
ਹੈਂ?
ਓਨਾ ਚਿਰ ਨਹੀਂ ਜਾ ਸਕਦੇ।
ਬਾਕੀ ਓਕੇ ਬਾਏ, ਸਤਿ ਸ੍ਰੀ ਅਕਾਲ, ਬੜੀਆਂ ਇੰਨੀਆਂ ਗੱਲਾਂ।
ਹਾਂ।
ਮੈਂ ਕਿਹਾ ਇੰਨੀਆਂ ਕੁ ਸੁਣੋ।
ਆਹੋ।
ਬਾਕੀ ਫੇਰ ਕਰਾਂਗੇ।
<laughs> ਓਕੇ ਬਾਏ, ਸਤਿ ਸ੍ਰੀ ਅਕਾਲ।
ਲਵ you ਜੱਟਾ।